ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ 'ਤੇ ਇੱਕ ਕਾਤਲਾਨਾ ਹਮਲਾ ਹੋਇਆ ਹੈ, ਜਿਸ ਵਿੱਚੋਂ ਵਾਲ-ਵਾਲ ਬਚੇ ਆ। ਸੋ ਮੇਰੀ ਸਾਰੇ ਅਕਾਲੀ ਦਲ ਦੇ ਯੋਧਿਆਂ ਨੂੰ ਇਹ ਬੇਨਤੀ ਹੈ, ਐਵੇਂ ਹੁਣ ਚੁੱਪ ਕਰਕੇ ਨਾ ਬੈਠਿਓ। ਹੁਣ ਚੁੱਪ ਕਰਨ ਦਾ ਫਾਇਦਾ ਨਹੀਂਗਾ, ਆਪਣੇ ਕੋਲੇ ਵਰਕਰ ਬਹੁਤ ਹੈ, ਚੱਲ ਪਓ ਹੁਣ ਖੁੱਲ੍ਹ ਕੇ। ਹੁਣ ਚੁੱਪ ਕਰਕੇ ਬੈਠਣ ਦਾ ਕੋਈ ਫਾਇਦਾ ਨਹੀਂ। ਏਜੰਸੀਆਂ ਲੱਗੀਆਂ ਹੋਈਆਂ ਅਕਾਲੀ ਦਲ ਨੂੰ ਲੀਡਰਲੈਸ ਕਰਨ ਤੇ, ਤੇ ਆਪਾਂ ਇਹ ਹੈ ਵੀ ਆਪਾਂ ਇਹ ਹੋਣ ਨਹੀਂ ਦੇਣਾ, ਭਾਵੇਂ ਕੁਛ ਵੀ ਹੋ ਜੇ। ਇਹਦੇ ਵਾਸਤੇ ਤੁਹਾਨੂੰ ਜੋ ਵੀ ਕਰਨਾ ਪਵੇ, ਤੁਸੀਂ ਅੱਗੇ ਲੱਗ ਕੇ ਕਰੋ, ਕਿਉਂਕਿ ਅਸੀਂ ਤਾਂ ਹੁਣ ਯੂਥ ਚੋਂ ਲੰਘ ਚੁੱਕੇ ਹਾਂ ਤੇ ਯੂਥ ਵਾਲੇ ਨੌਜਵਾਨਾਂ ਦਾ ਸਹਿਯੋਗ ਇਹਦੇ 'ਚ ਜ਼ਿਆਦਾ ਜ਼ਰੂਰੀ ਹੈ। ਨਰੈਣ ਸਿੰਘ ਵਰਗੇ, ਚੌੜੇ ਵਰਗੇ ਜਿਹੜੇ ਬੰਦੇ ਆ, ਇਹ ਅੱਤਵਾਦੀ ਰਹੇ ਆ ਪਹਿਲਾਂ, ਇਹਨਾਂ ਦਾ ਕੰਮ ਹੀ ਇਹ ਹੈ। ਇਹ ਪਹਿਲਾਂ ਵੀ ਇਹਨਾਂ ਨੇ ਚੋਣਾਂ ਦਾ ਬਾਈਕਾਟ ਕਰਾ ਕੇ ਦੇਖ ਲਓ ਕਿੰਨਾ ਘਾਣ ਕਰਾਇਆ ਸੀ ਤੇ ਅੱਜ ਫਿਰ ਉਸੇ ਰਾਹ ਤੇ ਫਿਰ ਚੱਲੇ ਹੋਏ ਆ। ਦੂਜੀ ਬੇਨਤੀ ਹੈ ਮੇਰੀ ਕੇਂਦਰ ਸਰਕਾਰ ਨੂੰ, ਜਿਵੇਂ ਇਹਨਾਂ ਨੇ ਸੁਖਬੀਰ ਜੀ ਦੀ ਸੁਰੱਖਿਆ ਘਟਾਈ ਹੈ, ਐਨਐਸਜੀ ਕਮਾਂਡੋ, ਉਹ ਤੁਰੰਤ ਬਹਾਲ ਕੀਤੀ ਜਾਵੇ, ਕਿਉਂਕਿ ਜਿਹੜੇ ਸੀਆਈਐਸਐਫ ਹੈ, ਜਦੋਂ ਕੱਲ੍ਹ ਸੁਖਬੀਰ ਜੀ ਤੇ ਹਮਲਾ ਹੋਇਆ, ਤੁਸੀਂ ਦੇਖਿਆ ਹੋਣਾ, ਕੋਈ ਨੇੜੇ ਤੇੜੇ ਵੀ ਨਹੀਂ ਸੀਗਾ। ਉਹ ਜਿਹੜੇ ਕੋਲੇ ਸੀ ਨਾ, ਉਹ ਪੰਜਾਬ ਪੁਲਿਸ ਦੇ ਜਵਾਨ ਹੀ ਸੀ ਸਿਵਲ 'ਚ। ਉਹ ਸੀਆਈਐਸਐਫ ਦਾ ਇੱਕ ਵੀ ਜਵਾਨ ਨੇੜੇ ਨਹੀਂ ਸੀਗਾ, ਸਾਰੇ ਪਾਸੇ ਸੀ, ਖਿੱਲਰੇ ਹੋਏ ਸੀਗੇ, ਦੂਰ ਦੂਰ ਖੜ੍ਹੇ ਸੀ। ਉਹਦਾ ਕੁਦਰਤੀ ਚਲੋ ਸ਼ੁਕਰ ਹੈ ਜਸਬੀਰ ਸਿੰਘ ਜੀ ਦਾ, ਧੰਨਵਾਦ ਆ ਉਹਨਾਂ ਦਾ, ਜਿਨ੍ਹਾਂ ਨੇ ਵਿਚਾਰਿਆਂ ਨੇ ਮੌਕੇ ਤੇ ਗੁਰੂ ਸਾਹਿਬ ਤੇ ਉਹਨਾਂ ਨੇ ਕੋਈ ਐਸੀ ਬਖਸ਼ਿਸ਼ ਕੀਤੀ ਜਿਸ ਨਾਲ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਬਚਾ ਲਿਆ। ਸੋ ਕੇਂਦਰ ਸਰਕਾਰ ਨੂੰ ਵੀ ਮੇਰੀ ਬੇਨਤੀ ਹੈ ਵੀ ਉਹਨਾਂ ਦੀ ਸੁਰੱਖਿਆ ਨੂੰ ਤੁਰੰਤ ਬਹਾਲ ਕੀਤਾ ਜਾਵੇ, ਐਨਐਸਜੀ ਕਮਾਂਡੋ ਦੁਬਾਰਾ ਦਿੱਤੇ ਜਾਣ। ਬਾਕੀ ਰਹੀ ਗੱਲ ਯੂਥ ਵਾਲੇ ਵੀਰਾਂ ਦੀ, ਤੁਸੀਂ ਵੀਰੇ ਅੱਗੇ ਲੱਗੋ, ਅੱਗੇ ਲੱਗ ਕੇ ਤੁਸੀਂ ਪਾਰਟੀ ਦੇ ਪ੍ਰਧਾਨ ਦੇ ਨਾਲ ਰਿਹਾ ਕਰੋ ਵੱਧ ਤੋਂ ਵੱਧ, ਜਿੰਨਾ ਵੀ ਹੋ ਸਕਦਾ। ਪਹਿਲਾਂ ਵੀ ਰਹਿੰਦੇ ਰਹੇ ਹਾਂ, ਜਦੋਂ ਸਾਡਾ ਵੇਲਾ ਹੁੰਦਾ ਸੀ 95 96 'ਚ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਰਹਿੰਦੇ ਰਹੇ ਹਾਂ। ਪਿੰਡਾਂ 'ਚ ਵੀ ਜਾਣਾ, ਪੂਰਾ ਅਸਲੇ ਨਾਲ ਲੈਸ ਹੋ ਕੇ ਉਹਨਾਂ ਵੇਲਿਆਂ 'ਚ ਨਾਲ ਰਹਿਣਾ ਉਹਨਾਂ ਦੇ। ਗਿੱਦੜਬਾਹਾ ਬਾਈ ਇਲੈਕਸ਼ਨ 'ਚ ਅਸੀਂ ਇੱਕ ਇੱਕ ਪਿੰਡ ਜਾਂਦੇ ਰਹੇ ਹਾਂ। ਚਲੋ ਸਾਡਾ ਸਮਾਂ ਹੁਣ ਹੈ ਨਹੀਂ ਗਾ, ਤੁਹਾਡਾ ਸਮਾਂ, ਚਲੋ ਹੁਣ ਤੁਸੀਂ ਨਾਲ ਡਟ ਕੇ ਖੜੋ, ਡਟ ਕੇ ਦਿਓ ਪਹਿਰੇਦਾਰੀ। ਏਜੰਸੀਆਂ ਤਾਂ ਲੱਗੀਆਂ ਅਕਾਲੀ ਦਲ ਨੂੰ ਲੀਡਰਲੈਸ ਕਰਨ, ਕਿਉਂਕਿ ਇਹਨਾਂ ਨੂੰ ਪਤਾ ਹੋਰ ਤਾਂ ਵਿਰੋਧ 'ਚ ਹੈ ਹੀ ਨਹੀਂ ਕੋਈ। ਉਹ ਕਾਂਗਰਸ ਵਾਲੇ ਤਾਂ ਊਂ ਹੀ ਖਿਲਰੇ ਫਿਰਦੇ ਆ, ਅੱਧਾ ਤਾਂ ਉਹਨਾਂ ਨਾਲ ਆਮ ਆਦਮੀ ਪਾਰਟੀ ਨਾਲ ਉਹਨਾਂ ਦਾ ਵੈਸੇ ਹੀ ਸਮਝੌਤਾ।
ਸੋ ਇੱਕੋ ਇੱਕ ਹੈ ਜਿਹੜਾ ਉਹਨਾਂ ਨੂੰ ਕੋਈ ਮੁਕਾਬਲਾ ਦੇ ਸਕਦਾ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਤੇ ਇਹ ਵੀ ਮੈਨੂੰ ਪੱਕਾ ਯਕੀਨ ਹੈ ਕਿ 2027 'ਚ ਸ਼੍ਰੋਮਣੀ ਅਕਾਲੀ ਦਲ ਹੀ ਆਵੇਗਾ। ਉਹ ਆਵੇਗਾ ਤਾਂ ਤੁਹਾਡੀ ਅਕਾਲੀ ਦਲ ਦੀ ਵਰਕਰਾਂ ਦੀ ਮਿਹਨਤ ਨਾਲ। ਸੋ ਤੁਸੀਂ ਸਾਰੇ ਵੀਰ ਅੱਗੇ ਲੱਗ ਕੇ ਚੱਲੋ ਪ੍ਰਧਾਨ ਜੀ ਦੇ ਨਾਲ। ਮੇਰੀ ਤਾਂ ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।